ਉੱਥੇ ਪਿੰਡ ਜਦੋਂ ਅਸੀਂ ਗਏ ਅੱਗੇ ਜੀ, ਫਿਰ ਉਹ ਜਿਹੜੇ ਲੋਕ ਬੈਠੇ ਹੋਏ ਸੀਗੇ, ਉਹਨਾਂ ਨੇ ਚਾਹ ਵਗੈਰਾ, ਉਹ ਕਹਿੰਦੇ ਨਹੀਂ, ਚਾਹ ਤੋਂ ਬਿਨਾਂ ਤੇ ਜਾਣ ਨਹੀਂ ਦੇਣਾ, ਤੇ ਹੈ ਕੁਝ ਵੀ ਨਹੀਂ ਉਹਨਾਂ ਕੋਲ। ਉਹਨਾਂ ਨੇ ਗੁਰਦੁਆਰੇ ਤੋਂ ਚਾਹ ਮੰਗਾਈ ਯਾਰ, ਹੈਂ।
ਹੂੰ ਗੁਰਦੁਆਰੇ ਤੋਂ।
ਹਾਂ, ਲਾਗੇ ਗੁਰਦੁਆਰਾ ਸੀ, ਉੱਥੇ ਗੁਰਦੁਆਰੇ ਤੋਂ ਚਾਹ ਮੰਗਾਈ। ਤੇ ਇਹ ਜਜ਼ਬਾ ਤੇ ਹੈਗਾ ਹੀ ਹੈ, ਖਾਸ ਕਰਕੇ।
ਮਤਲਬ ਜਿਹੜੇ ਆਪ ਜਿਹੜੇ ਮੈਂ ਕੱਲ ਲਿਖਿਆ ਸੀਗਾ ਕਿ ਮਾਝੇ ਵਾਲਿਆਂ ਬਾਰੇ ਸੁਣਦੇ ਹੁੰਦੇ ਸੀ, ਮੈਂ ਦੇਖਿਆ ਨੇੜਿਓਂ ਪਹਿਲੀ ਵਾਰੀ ਕਿ ਕਿਸ ਮਿੱਟੀ ਦੇ ਬਣੇ ਨੇ ਇਹ ਲੋਕ, ਕੈਸੇ ਲੋਕ ਨੇ ਇਹ।
ਹੂੰ ਭਾਜੀ, ਮੈਂ ਨਾ ਕਦੀ ਕਦੀ ਮਜ਼ਾਕ ਵਿੱਚ ਆਪਣੇ ਬਾਹਰ ਆਪਾਂ ਜਾਂਦੇ ਆ ਨਾ, ਤੇ ਜਿਹੜੇ ਕਈ ਲੋਕ ਦਿੱਲੀ ਵਾਲੇ ਲੋਕ ਹੁੰਦੇ ਆ ਜਾਂ ਜਿਹੜੇ ਹਿੰਦੀ ਭਾਸ਼ੀ ਹੁੰਦੇ ਆ, ਉਹਨਾਂ ਨੂੰ ਜਦੋਂ ਮਝੈਲ ਮਝੈਲ ਕਰਦੇ ਆ, ਆਪਾਂ ਚਾਰ ਪੰਜ ਬੰਦੇ ਜਦੋਂ ਇਕੱਠੇ ਹੋ ਜਾਂਦੇ ਆ, ਆਪਾਂ ਕਹਿੰਦੇ ਨਾ ਵੀ ਮਾਲਵੇ ਵਾਲੇ ਇਕੱਠੇ ਹੋ ਜਾਂਦੇ, ਮਾਲਵੇ ਦੀ ਗੱਲ ਕਰਦੇ, ਦੁਆਬੀ ਇਕੱਠੇ ਹੋ ਜਾਂਦੇ, ਦੁਆਬੇ ਦੀ ਗੱਲ ਕਰਦੇ, ਤੇ ਉਹ ਮਝੈਲ ਮਝੈਲ ਕਰਦੇ, ਉਹ ਕਹਿੰਦੇ ਇਹ ਮਝੈਲ ਕਿਆ ਹੋਤਾ? ਮੈਂ ਕਿਹਾ, ਮੈਂ ਕਹਿੰਦਾ ਉਹਨਾਂ ਮਜ਼ਾਕ 'ਚ, ਮੈਂ ਕਿਹਾ ਮਝੈਲ ਉਹ ਹੁੰਦੇ ਆ ਜੀ ਕਿ ਕਿਸੇ ਦੂਸਰੇ ਦੀ ਬਾਂਹ ਲਾਹ ਦੇਣਗੇ ਤੇ ਬਾਅਦ ਚ ਕਹਿਣਗੇ ਓਏ ਓਏ ਸਾਲੇ ਚੁੱਕ ਕੇ ਲੈ ਜਾ ਓਏ, ਆ ਜੁੜ ਜਾਂਦੀ ਹੁੰਦੀ ਚੌਵੀ ਘੰਟਿਆਂ ਦੇ ਵਿੱਚ, ਹੈਨਾ। ਮੈਂ ਮਜ਼ਾਕ ਕਰਦਾ ਹੁੰਦਾ। ਔਰ ਉਹ ਕੱਲ ਤੁਸੀਂ ਦੇਖਿਆ ਜਜ਼ਬਾ, ਔਰ ਮੈਂ ਦੇਖਿਆ ਕਿ ਲੋਕ ਜਿਹੜੇ ਆ ਗੁੱਸੇ 'ਚ ਵੀ ਨੇ, ਅੱਖਾਂ 'ਚ ਅੱਥਰੂ ਵੀ ਨਹੀਂ ਆਉਣ ਦੇ ਰਹੇ, ਦੁੱਖ ਵੀ ਨਹੀਂ ਆਉਣ ਦੇ ਰਹੇ, ਤੁਹਾਡੇ ਨਾਲ ਗੱਲ ਵੀ ਕਰ ਰਹੇ ਆ ਤੇ ਕਿਸੇ ਦੇ ਖਿਲਾਫ ਵੀ ਨਹੀਂ ਬੋਲ ਰਹੇ।
ਬਹੁਤ ਵੱਡਾ।
ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਉਹ ਉਹ ਮਾਝਾ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਦੀਵਾਰ ਬਣਦਾ ਇਹਨਾਂ ਨੇ, ਇਹ ਦੀਵਾਰ ਬਣ ਜਾਣਗੇ ਜਿੱਦਣ। ਤੁਸੀਂ ਦੇਖਿਆ ਕਈ ਕਈ ਵੀਡੀਓ ਜਿਹੜੀਆਂ ਲੋਕੀ ਖੜੇ ਹੀ ਹੋ ਕੇ ਉਹਨਾਂ ਨੇ ਦੀਵਾਰ ਬਣਾਤੀ ਆ, ਪਾਣੀ ਨਹੀਂ ਲੰਘਣ ਦੇ ਰਹੇ, ਹਨਾ।
ਇੱਕ ਬਜ਼ੁਰਗ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ, ਦੋ ਦੁਕਾਨਾਂ ਉਹਨਾਂ ਦੀਆਂ ਸੀ, ਕਹਿੰਦੇ ਮੇਰੀਆਂ ਉਹ ਰੁੜ ਗਈਆਂ ਨੇ, ਪਰ ਪਤਾ ਨਹੀਂ ਕੀ ਚੜ੍ਹਦੀ ਕਲਾ ਕਿੱਥੋਂ ਆ ਰਹੀ ਹੈ ਇਹਨਾਂ ਨੂੰ, ਗੁਰੂ ਸਾਹਿਬ ਦਾ ਇੰਨਾ ਥਾਪੜਾ ਇਹਨਾਂ ਦੇ ਉੱਤੇ।
ਚੜ੍ਹਦੀ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਇਹ ਇਹ ਇਹਨਾਂ ਦੀ ਬੋਲੀ ਵੀ ਦੇਖੋ ਨਾ, ਚੜ੍ਹਦੀ ਕਲਾ ਹੈ। ਬੋਲੀ ਜਿਹੜੀ ਉਹ ਕਿੱਡੀ ਕਮਾਲ ਦੀ ਖੜੀ ਬੋਲੀ, ਐਨ ਪੂਰੀ ਚੜ੍ਹਦੀ ਕਲਾ ਵਾਲੀ ਬੋਲੀ ਹੈ।